ਯੋਗ ਪੰਜਾਬ ਵਾਸੀਓ, ਮੈਂ ਮਿਸਤਰੀ ਭਜਨ ਲਾਲ ਲਾਧੂਕਾ, ਇਫਟੋ ਮਜ਼ਦੂਰ ਮਿਸਤਰੀ ਯੂਨੀਅਨ ਐਗਜ਼ੈਕਟਿਵ ਕਮੇਟੀ ਮੈਂਬਰ ਪੰਜਾਬ, ਔਰ ਖਾਸ ਕਰਕੇ ਮੈਂ ਪੰਜਾਬ ਦੇ ਨੌਜਵਾਨ ਵਰਗ, ਪੜ੍ਹਿਆ ਲਿਖਿਆ ਵਰਗ, ਔਰ ਇਹਦੇ ਨਾਲ ਨਾਲ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਸਰਕਾਰ ਦੇ ਵੱਡੇ ਵੱਡੇ ਐਡਵਰਟਾਈਜ਼ਮੈਂਟ ਸੁਣਨ ਨੂੰ ਮਿਲਦੇ ਹੈ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ। ਸਤਿਕਾਰਯੋਗ ਪੰਜਾਬ ਦੇ ਨੌਜਵਾਨ ਸਾਥੀਓ, ਸਿੱਖਿਆ ਕ੍ਰਾਂਤੀ ਹੈ ਕੀ? ਕਿਉਂਕਿ ਸਰਕਾਰਾਂ ਐਡਵਰਟਾਈਜ਼ਮੈਂਟ ਰਾਹੀਂ ਇਹਨਾਂ ਚੀਜ਼ਾਂ ਨੂੰ ਜਦੋਂ ਜ਼ਿਆਦਾ ਫੋਲੋ ਕਰਦੀਆਂ ਹੈ, ਤਾਂ ਉੱਥੋਂ ਪਤਾ ਲੱਗਦਾ ਹੈ ਵੀ ਸਰਕਾਰ ਦੀ ਕਿਤੇ ਨਾ ਕਿਤੇ ਨਾਕਾਮੀ ਹੈ। ਕਿਉਂਕਿ ਪਿਛਲੇ ਦਿਨੀਂ ਮੈਂ ਜਦੋਂ ਇਹ ਗੱਲ ਮਹਿਸੂਸ ਕੀਤੀ, ਮੈਂ ਖੁਦ ਇੱਕ ਮਜ਼ਦੂਰ ਹਾਂ ਔਰ ਮਜ਼ਦੂਰੀ ਕਰਕੇ ਮੈਂ ਬੱਚਿਆਂ ਨੂੰ ਜਿੰਨਾ ਵੀ ਪੜ੍ਹਾ ਸਕਿਆ। ਸੋ ਸਾਥੀਓ, ਮੇਰੇ ਨਾਲ ਦੇ ਹੋਰ ਕਈ ਪੰਜਾਬ ਦੇ ਵਿੱਚ ਕਾਫੀ ਵੱਡਾ ਜਿਹੜਾ ਹੈ ਮਜ਼ਦੂਰ ਦਾ ਮਜ਼ਦੂਰੀ ਤਬਕਾ ਹੈ। ਤਾਂ ਪਿਛਲੇ ਦਿਨੀਂ ਇੱਕ ਗੱਲ ਬੜੀ ਮੈਂ ਮਹਿਸੂਸ ਕੀਤੀ ਵੀ 2000 ਦੇ ਕਰੀਬ ਕਰੀਬ ਜਾਈਏ ਜਾਂ 2000 ਤੋਂ ਥੋੜ੍ਹਾ ਜਿਹਾ ਹੋਰ ਪਿੱਛੇ ਜਾਈਏ, ਤਾਂ ਜਿਹੜੇ ਬੱਚਿਆਂ ਨੇ ਬੀਏ 45% ਜਾਂ 40% ਜਾਂ 50% ਦੇ ਨਾਲ ਪਾਸ ਕੀਤੀ, ਤਾਂ ਉਸ ਤੋਂ ਉਪਰੰਤ ਬੀਐਡ ਕੀਤੀ, ਬੀਐਡ ਤੋਂ ਬਾਅਦ ਟੈਟ ਕਲੀਅਰ ਕੀਤੇ। ਟੈਟ ਕਲੀਅਰ ਕਰਨ ਤੋਂ ਬਾਅਦ ਇੱਕ ਲੰਬੀ ਦਾਸਤਾਨ ਹੈ। ਉਸ ਲੰਬੀ ਦਾਸਤਾਨ ਨੂੰ ਪੂਰੇ ਕਰਦੇ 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 ਲਗਭਗ ਉਹ ਬੱਚੇ ਜਿਹੜੇ ਹੈ, ਉਹਨਾਂ ਨੇ 10-10 ਸਾਲ ਦਾ ਜਿਹੜਾ ਹੈ ਉਹ ਆਪਣਾ ਸੰਤਾਪ ਭੋਗਿਆ ਹੈ। ਤਾਂ ਅੱਜ ਮੈਨੂੰ ਤਾਂ ਇਸ ਗੱਲ ਤੇ ਬੜੀ ਹੈਰਾਨਗੀ ਹੈ ਕਿ 40%, ਬੇਸ਼ੱਕ ਉਸ ਵੇਲੇ ਜੇ ਜਿਹਾ ਵੀ ਜ਼ਮਾਨਾ ਸੀ, ਜਿਵੇਂ ਵੀ ਸੀ, ਪੜ੍ਹਾਈ ਦਾ ਸਤਰ ਜੇ ਜਿਹਾ ਵੀ ਸੀ, ਪਰ ਉਹ 40% ਜਾਂ 50% ਨੰਬਰ ਲੈਣ ਵਾਲੇ ਬੱਚੇ ਜੇ ਅੱਜ ਉਸ ਰੇਸ ਦੇ ਵਿੱਚੋਂ ਸਰਕਾਰ ਬਾਹਰ ਕੱਢਦੀ ਹੈ, ਤਾਂ ਉਹਨਾਂ ਦਾ ਕਸੂਰ ਕੀ ਹੈ? ਮੈਂ ਸਿਰਫ ਸਰਕਾਰ ਨੂੰ ਇਹ ਗੱਲ ਪੁੱਛਣੀ ਜ਼ਰੂਰੀ ਚਾਹੁੰਦਾ ਵੀ ਉਹਨਾਂ ਦਾ ਸਿਰਫ ਕਸੂਰ ਦੱਸਿਆ ਜਾਏ, ਕਸੂਰ ਦੱਸ ਕੇ ਉਹਨਾਂ ਬੱਚਿਆਂ ਨੂੰ ਵਾਂਝਾ ਕੀਤਾ ਜਾਏ, ਤਾਂ ਜੇ ਸਾਨੂੰ ਵੀ ਪਤਾ ਲੱਗੇ ਵੀ ਇੱਥੇ ਇਹਨਾਂ ਬੱਚਿਆਂ ਦਾ ਕਸੂਰ ਹੈ। ਠੀਕ ਹੈ, ਅੱਜ ਜ਼ਮਾਨਾ ਥੋੜ੍ਹਾ ਜਿਹਾ ਪੜ੍ਹਾਈ ਦੇ ਦਰਮਿਆਨ ਥੋੜ੍ਹਾ ਸਟਰੋਂਗ ਹੋਇਆ ਹੈ ਔਰ 2020 ਦੇ ਵਿੱਚ ਜਿਵੇਂ ਔਨਲਾਈਨ ਕਲਾਸਾਂ ਲੱਗੀਆਂ ਜਾਂ ਉਹ ਕਰੋਨਾ ਦੇ ਕਾਲ ਦੇ ਵਿੱਚ ਜੋ ਵੀ ਹੋਇਆ ਹੈ, ਤਾਂ ਉਹ ਬੱਚੇ 90%, 95% ਜਾਂ ਕਈ ਕਈ 98 ਦੇ ਕਰੀਬ ਵੀ ਗਏ ਹੈ। ਤਾਂ ਸਾਥੀਓ, ਜੇ ਉਹੋ ਜਿਹੇ ਜੁਗਾੜ ਨੂੰ ਵੇਖੀਏ, ਜੇ ਉਹ ਸਿਸਟਮ ਨੂੰ ਵੇਖੀਏ, ਤਾਂ ਬੇਸ਼ੱਕ ਨਿਰਾਸ਼ਾ ਕਰਨ ਵਾਲੀ ਗੱਲ ਹੈ, ਕਿਉਂਕਿ ਅੱਜ ਲਗਭਗ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ 38 ਤੋਂ 40 ਹਜ਼ਾਰ ਲਗਭਗ ਜਿਹੜੀਆਂ ਪੋਸਟਾਂ ਹੈ, ਲਗਭਗ 30, 32, 35, 40, ਘੱਟੋ ਘੱਟ ਜਿਹੜੀਆਂ ਉਹ 32,000 ਪੋਸਟਾਂ ਬੀਐਡ ਦੀਆਂ ਸਕੂਲਾਂ ਦੇ ਵਿੱਚ ਖਾਲੀ ਪਈਆਂ। ਤਾਂ ਹਰੀ ਕ੍ਰਾਂਤੀ ਦੀ ਜਦੋਂ ਗੱਲ ਕਰੀਏ ਤਾਂ ਜਦੋਂ ਕਿਸੇ ਚੀਜ਼ ਦੀ ਕ੍ਰਾਂਤੀ ਆ ਜਾਂਦੀ ਤੇ ਸਾਨੂੰ ਉਹ ਕ੍ਰਾਂਤੀ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਉਹ ਗਰਾਊਂਡ ਤੇ ਆ ਜਾਂਦੀ ਹੈ। ਅੱਜ ਟਾਇਲਟਾਂ ਦੇ ਉਦਘਾਟਨ ਕਰਨੇ ਜਾਂ ਸਕੂਲ ਦੀਆਂ ਕੰਧਾਂ ਤੇ ਚਿੱਟੀ ਕਲੀ ਦੇ ਨਾਲ ਲਿਖ ਦੇਣੇ ਨਾਅਰੇ, ਤਾਂ ਨਾਅਰਿਆਂ ਦੇ ਨਾਲ ਨਾਲ ਹੋਰ ਬੜਾ ਕੁਝ ਲਿਖ ਦੇਣਾ ਔਰ ਸਰਕਾਰ ਆਪਣੀ ਵਿਫਲਤਾ ਛੁਪਾਉਣ ਵਾਸਤੇ ਤੇ ਬੜੇ ਬੜੇ ਵੱਡੇ ਪੋਸਟਰ, ਇਸ਼ਤਿਹਾਰਬਾਜ਼ੀ ਜਦੋਂ ਕੋਈ ਐਡਵਰਟਾਈਜ਼ਮੈਂਟ ਕਰਦੀ ਹੈ ਤੇ ਉੱਥੋਂ ਪਤਾ ਲੱਗਦਾ ਵੀ ਜਿਹੜੀ ਸਰਕਾਰ ਹੈ ਉਹ ਕਿਤੇ ਨਾ ਕਿਤੇ ਨਾਕਾਮ ਫੇਲ ਹੁੰਦੀ ਸਾਬਤ ਆਈ ਹੈ। ਔਰ ਜਿਹੜਾ ਬੀਐਡ ਦਾ ਜਿਹੜਾ ਅੱਜ ਰੁਝਾਨ ਹੈ, ਮੈਨੂੰ ਬੜੇ ਦੁੱਖ ਨਾਲ ਇਹ ਗੱਲ ਪੈ ਰਹੀ ਹੈ ਬਈ ਪੰਜਾਬ ਦੇ ਵਿੱਚ ਲਗਭਗ ਜਿਹੜਾ 80 ਤੋਂ 85 ਹਜ਼ਾਰ ਦੇ ਲਗਭਗ ਜਿਹੜਾ ਹੈ ਉਹ ਅੰਕੜਾ ਸਾਹਮਣੇ ਆਇਆ ਹੈ। ਤਾਂ ਜੇ 80-85 ਹਜ਼ਾਰ ਦੀ ਭਰਤੀ ਸਰਕਾਰ ਨਹੀਂ ਕਰ ਸਕਦੀ, ਸਰਕਾਰ ਕੋਲ ਸਮਰੱਥਾ ਨਹੀਂ, ਤਾਂ ਕਮ ਸੇ ਕਮ 40,000 ਪੋਸਟਾਂ ਜਿਹੜੀਆਂ ਸਰਕਾਰ ਨੂੰ ਦੇਣੀਆਂ ਚਾਹੀਦੀਆਂ ਔਰ ਜਿਹੜੀ 40% ਜਾਂ 50% ਵਾਲੀ ਪੜ੍ਹਾਈ ਜਿਹੜਾ ਸ਼ਡਿਊਲ ਹੈ, ਉਹ ਵੀ ਇਸ ਦਾਇਰੇ ਦੇ ਵਿੱਚ ਲਿਆ ਜਾਣਾ ਚਾਹੀਦਾ ਹੈ। ਕਿ ਉਸ ਵੇਲੇ ਸਰਕਾਰ ਨੇ ਜੋ ਵੀ ਕੀਤੇ, ਬੱਚਿਆਂ ਦੀ ਜੋ ਵੀ ਕੰਡੀਸ਼ਨ ਸੀ, ਉਸ ਵਕਤ ਉਹਨਾਂ ਨੇ ਪੂਰੀ ਕੀਤੀ। ਤਾਂ ਪੂਰੀ ਕਰਨ ਦੇ ਨਾਲ ਨਾਲ ਅੱਜ ਥੋੜ੍ਹਾ ਜਿਹਾ ਸਟ੍ਰੋਂਗ ਹੋਇਆ, ਪਰ ਉਹ ਬੱਚੇ ਅੱਜ ਜੇ ਵਾਂਝੇ ਰਹਿੰਦੇ ਹੈ, ਤਾਂ ਫਿਰ ਸਾਡੀ ਸਿੱਖਿਆ ਕ੍ਰਾਂਤੀ ਜਿਹੜੀ ਉਹ ਕਿਸੇ ਪਾਸੇ ਵੀ ਮੈਨੂੰ ਤਾਂ ਲੱਗਦਾ ਵੀ ਉਹ ਕਿਤੇ ਸਫਲ ਨਹੀਂ ਹੋਈ। ਇਸ ਵਾਸਤੇ ਮੈਂ ਸਰਕਾਰ ਨੂੰ ਆਪਣੇ ਵੱਲੋਂ ਪੁਰਜ਼ੋਰ ਬੇਨਤੀ ਵੀ ਕਰਦਾ ਹਾਂ ਔਰ ਬੜੇ ਦੁਖੀ ਮਨ ਨਾਲ ਇਹ ਗੱਲ ਕਹਿਣਾ ਵੀ ਲਗਭਗ ਘੱਟੋ ਘੱਟ 40,000 ਪੋਸਟਾਂ ਜਿਹੜੀਆਂ ਪੰਜਾਬ ਸਰਕਾਰ ਇਹਨਾਂ ਨੂੰ ਜਿਹੜਾ ਰੈਗੂਲਰ ਕਰਕੇ ਇਹਨਾਂ ਨੂੰ ਭਰਤੀ ਦੇਵੇ, ਕਿਉਂਕਿ ਠੀਕ ਹੈ, ਸਾਨੂੰ ਪਲੱਸ 2 ਵਾਲੇ ਟੀਚਰਾਂ ਨਾਲ ਕੋਈ ਸਾਡਾ ਉਹਦਾ ਨਾਲ ਵਿਰੋਧ ਨਹੀਂ ਹੈ, ਪਰ ਪਿਛਲੀਆਂ ਸਰਕਾਰਾਂ ਦੀ ਕੱਢੀ ਹੋਈਆਂ ਪੋਸਟਾਂ ਤੇ ਤੁਸੀਂ ਜੇ ਇਹਨਾਂ ਤੇ ਛਲਾਂਗਾਂ ਮਾਰੀ ਜਾਓਗੇ ਜਾਂ ਇਹ ਐਡਵਰਟਾਈਜ਼ਮੈਂਟ ਦਿੱਤੀ ਜਾਓਗੇ ਤੇ ਇੱਥੇ ਵੀ ਤੁਸੀਂ ਫੇਲ ਹੋ। ਬੇਸ਼ੱਕ ਇਹ ਤੁਹਾਡੇ ਕੋਲ ਅੱਜ ਸੱਤਾ ਦੀ ਚਾਬੀ ਹੈ, ਪਰ ਸੱਤਾ ਤੋਂ ਆਉਣ ਪਹਿਲਾਂ ਤੁਸੀਂ ਇਹ ਵਾਅਦਾ ਕੀਤਾ ਵੀ ਅਸੀਂ ਬੇਰੁਜ਼ਗਾਰੀ ਨੂੰ ਔਰ ਨਸ਼ੇ ਨੂੰ ਬੜੇ ਵੱਡੇ ਪੱਧਰ ਤੇ ਜਿਹੜਾ ਬਰੀਕੀ ਨਾਲ ਲੈ ਕੇ ਇਹਨੂੰ ਠੱਲ੍ਹ ਪਾਵਾਂਗੇ। ਅੱਜ ਨਸ਼ਾ ਵੀ ਜਿਹੜਾ ਹੈ, ਬੇਸ਼ੱਕ ਤੁਸੀਂ ਪਿਛਲੇ ਦਿਨੀਂ ਇਹ ਪੈਨਲ ਬਣਾਇਆ ਹੈ, ਅੱਜ ਨਸ਼ਾ ਕਿੱਥੇ ਹੈ ਇਹ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਪਤਾ ਹੈ। ਔਰ ਬੇਰੁਜ਼ਗਾਰੀ ਕਿੱਥੇ ਹੈ? ਬੇਰੁਜ਼ਗਾਰੀ ਖਤਮ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਅਸੀਂ ਸਿੱਖਿਆ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਇਹ ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਦਈਏ, ਤਾਂ ਜੋ ਇਹ ਬੱਚੇ ਆਪਣਾ ਭਵਿੱਖ ਔਰ ਆਪਣੇ ਮਾਂ ਪਿਓ ਦਾ ਭਵਿੱਖ। ਮੈਨੂੰ ਬੜਾ ਦੁੱਖ ਲੱਗਿਆ, ਮੈਂ ਮਜ਼ਦੂਰੀ ਕਰਕੇ 40 ਸਾਲ ਆਪਣੇ ਬੱਚਿਆਂ ਨੂੰ ਪੜ੍ਹਾਇਆ ਹੈ। ਜੇ ਅੱਜ ਮੇਰੇ ਪਰਿਵਾਰ ਦਾ ਬੱਚਾ ਕੋਈ ਵਾਂਝਾ ਰਹਿੰਦਾ ਤੇ ਇਸ ਤੋਂ ਵੱਡੀ ਮੇਰੇ ਵਾਸਤੇ ਦੁੱਖ ਦਰਦ ਵਾਲੀ ਕੋਈ ਗੱਲ ਨਹੀਂ ਹੈ। ਤੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਬਈ ਆਉਣ ਵਾਲੇ ਸਮੇਂ 'ਚ ਜੇ ਇਹਨਾਂ ਲੋਕਾਂ ਨੇ, ਆਪ ਜੀ ਨੇ ਸਰਕਾਰਾਂ ਬਣਾਈਆਂ, ਕਿਉਂਕਿ ਸਰਕਾਰ ਹਮੇਸ਼ਾ ਹੀ ਨੌਜਵਾਨ ਬਣਾਉਂਦਾ ਹੈ, ਪੜ੍ਹਿਆ ਲਿਖਿਆ ਵਰਗ ਬਣਾਉਂਦਾ ਹੈ, ਔਰ ਆਪ ਜੀ ਦੀ ਸਰਕਾਰ ਤੇ ਇਹਨਾਂ ਨੌਜਵਾਨਾਂ ਨੇ, ਬੱਚੇ ਬੱਚੀਆਂ ਨੇ ਬੜਾ ਵੱਡਾ ਜਿਹੜਾ ਹੈ ਯੋਗਦਾਨ ਦਿੱਤਾ ਹੈ ਔਰ ਬੜੇ ਵੱਡੇ ਪੱਧਰ ਤੇ ਯੋਗਦਾਨ ਦਿੱਤਾ ਹੈ। ਔਰ ਜੇ ਇਹਨਾਂ ਨੇ ਯੋਗਦਾਨ ਦਿੱਤਾ ਤੇ ਆਪ ਉਹਨਾਂ ਪੋਲੀਆਂ, ਗੱਦੀਆਂ ਔਰ ਕੁਰਸੀਆਂ ਤੇ ਬੈਠੇ ਔਰ ਆਪ ਕੋਲ ਤਾਕਤ ਜਿਹੜੀ ਇਹਨਾਂ ਨੌਜਵਾਨਾਂ ਦਿੱਤੀ ਹੈ ਤੇ ਫਿਰ ਤਾਕਤ ਲੈਣ ਦਾ ਵੀ ਇਹ ਸਮਰੱਥ ਰੱਖਦੇ ਹੈ। ਮੇਰੀ ਬੇਨਤੀ ਹੈ ਸਰਕਾਰ ਨੂੰ ਬਈ ਇਸ ਗੱਲ ਨੂੰ ਅਣਗੌਲਿਆ ਨਾ ਕੀਤਾ ਜਾਏ, ਕਿਉਂਕਿ ਪਿਛਲੇ ਦਿਨੀਂ ਮੈਂ ਵੇਖਿਆ ਸਿੱਖਿਆ ਮੰਤਰੀ ਦੇ ਘਰ ਦਾ ਘਿਰਾਓ, ਸੀਐਮ ਸਾਹਿਬ ਦੇ ਘਰ ਦਾ ਘਿਰਾਓ ਔਰ ਇਹਦੇ ਨਾਲ ਹੋਰ ਮੰਤਰੀਆਂ ਦੇ ਘਰ ਦਾ ਘਿਰਾਓ, ਤਾਂ ਜਦੋਂ ਨੌਜਵਾਨ ਬੱਚੀਆਂ ਦੀਆਂ ਚੁੰਨੀਆਂ ਉਤਾਰੀਆਂ ਜਾਂਦੀਆਂ ਔਰ ਦਸਤਾਰਾਂ ਉਤਾਰੀਆਂ ਜਾਂਦੀਆਂ, ਭਾਵੇਂ ਉਹ ਕਿਸੇ ਸਮਾਜ ਨਾਲ ਵੀ ਸੰਬੰਧ ਰੱਖਦੇ ਹੋਣ, ਤੇ ਰੁਜ਼ਗਾਰ ਮੰਗਣਾ ਕੋਈ ਸਰਕਾਰ ਕੋਲ ਗੁਨਾਹ ਨਹੀਂ ਹੈ। ਜੇ ਸਰਕਾਰ ਰੁਜ਼ਗਾਰ ਮੁਹੱਈਆ ਨਹੀਂ ਕਰਵਾ ਸਕਦੀ ਤਾਂ ਕਮ ਸੇ ਕਮ ਦਸਤਾਰਾਂ ਲਾਹੁਣੀਆਂ ਔਰ ਨੌਜਵਾਨ ਬੱਚੀਆਂ ਦੀ ਚੁੰਨੀਆਂ ਲਾਹੁਣੀਆਂ ਔਰ ਉਹਨਾਂ ਦੀ ਖਿੱਚ ਧੂਹ ਕਰਨੀ ਵੀ ਸਰਕਾਰ ਵਾਸਤੇ ਇੱਕ ਲਾਨਤ ਵਾਲੀ ਗੱਲ ਹੁੰਦੀ ਹੈ। ਇਸ ਵਾਸਤੇ ਸਰਕਾਰ ਨੂੰ ਜਿਹੜਾ ਇਹ ਬੀਐਡ ਦੀਆਂ ਜਿਹੜੀਆਂ ਪੋਸਟਾਂ ਹੈ, ਇਹਨੂੰ ਲਗਭਗ ਘੱਟੋ ਘੱਟ ਜਿਹੜੇ 40,000 ਨਿਰਵਿਘਨ ਇਹਨੂੰ ਜਿਹੜਾ ਆਉਣ ਵਾਲੇ ਸੈਸ਼ਨ ਦੇ ਵਿੱਚ ਜਿਹੜਾ ਹੋ ਜਾਣਾ ਚਾਹੀਦਾ ਹੈ। ਔਰ ਅਗਲੇ ਸਾਲ ਦੇ ਲਾਸਟ ਤੱਕ ਨਹੀਂ, ਤੁਸੀਂ ਫਿਰ ਲਾਰਾ ਲਾਓਗੇ, ਇਹਨੂੰ ਲਮਕਾਓਗੇ। ਆ ਤੁਸੀਂ ਪਿਛਲੇ ਦਿਨੀਂ ਅੱਧੇ ਈਟੀਟੀ ਅਧਿਆਪਕਾਂ ਨੂੰ ਜਿਹੜੇ ਉਹ ਨਿਯੁਕਤੀ ਪੱਤਰ ਦਿੱਤੇ, ਅੱਧੇ ਤੁਸੀਂ ਫਿਰ ਲਾਈਨ ਚ ਲਾ ਤੇ। ਸੀਪੀਐਡ ਦੀ ਜਿਹੜੀ ਪੋਸਟਾਂ ਪਈਆਂ, ਉਹ ਵੀ ਨਿਰਵਿਘਨ ਤੁਹਾਨੂੰ 640 ਜਾਂ 42 ਪੋਸਟਾਂ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, ਉਹ ਵੀ ਕੋਰਟ ਦੇ ਵਿੱਚ ਲਟਕੀਆਂ ਪਈਆਂ। ਉਹਨਾਂ ਨੂੰ ਵੀ ਤੁਹਾਨੂੰ ਪਾਰਦਰਸ਼ਤਾ ਦੇ ਨਾਲ ਉਹਨਾਂ ਪੋਸਟਾਂ ਨੂੰ ਵੀ ਤੁਹਾਨੂੰ ਉਹ ਬੱਚਿਆਂ ਨੂੰ ਦੇਣੀਆਂ ਚਾਹੀਦੀਆਂ। ਇਹਦੇ ਨਾਲ ਨਾਲ ਬੀਐਡ ਦੀ ਜਿਹੜੀ ਹੈ ਉਹ ਬੜੀ ਅੱਜ ਮਾੜੀ ਹਾਲਤ ਹੈ। ਅਸੀਂ ਈਟੀਟੀ ਅਧਿਆਪਕਾਂ ਦੇ ਵਿਰੁੱਧ ਨਹੀਂ ਹੈ, ਪਰ ਜਿਹੜੀ ਬੀਐਡ ਹੈ, ਕੁਆਲੀਫਾਈਡ ਬੱਚਾ ਜਿਹੜਾ ਹੈ, ਉਹ ਕੁਆਲੀਫਿਕੇਸ਼ਨ ਦੇ ਆਧਾਰ ਤੇ ਬੀਐਡ ਜਿਹੜੀ ਹੈ ਉਹ ਕੁਆਲੀਫਾਈਡ ਜਿਹੜੀ ਹੈ ਉਹ ਪੋਸਟ ਗਿਣੀ ਜਾਂਦੀ ਹੈ। ਤਾਂ